कमाए होंगे अंबानियों ने पैसे, बने होंगे बड़े बड़े सेठ, लेकिन पिछले बीस साल में अगर किसी ने सबसे ज्यादा इज्जत कमाई है तो हमारी अध्यक्षा सोनिया जी ने कमाई। यह सत्य है और सिद्धू सत्य बोलता है।
समझ रहे हो? समझ रहे हो आप? समझ रहे हो ना?
मेरे सिद्धू जी, आप यहाँ बैठकर मुस्कुरा रहे हैं।
हाँ जी।
ਪੰਜਾਬ ਦੀਆਂ ਜਿੰਨੀਆਂ ਸੜਕਾਂ ਸੜਕਾਂ ਉਹਨਾਂ ਦੀ ਸਾਰਿਆਂ ਦੀ ਪੈਚ ਵਰਕ ਉਹਨਾਂ ਨੇ ਕਰਾਇਆ ਸੀ। ਕਰਾਇਆ ਕਿ ਨਹੀਂ? ਕਰਾਇਆ ਕਿ ਨਹੀਂ? ਸੁਣੋ।
ਇਹ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਿਯੰਕਾ ਗਾਂਧੀ ਅਤੇ Navjot singh sidhu ਦੀਆਂ ਮੁਲਾਕਾਤ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਹਨ। ਰਾਜਨੀਤੀ ਵਿੱਚ ਤਸਵੀਰਾਂ ਬਹੁਤ ਕੁਝ ਬਿਆਨ ਕਰ ਦਿੰਦੀਆਂ ਹਨ, ਭਵਿੱਖ ਵੱਲ ਇਸ਼ਾਰਾ। ਕੁਝ ਚਰਚਾਵਾਂ ਹੋਣ ਵੀ ਲੱਗ ਪਈਆਂ ਹਨ। Navjot singh sidhu ਦੇ ਮੁੜ ਤੋਂ ਰਾਜਨੀਤੀ ਦੇ ਪਿੜ ਵਿੱਚ ਐਕਟਿਵ ਹੋਣ ਦੀਆਂ ਖਬਰਾਂ ਹੌਲੀ-ਹੌਲੀ ਵਾਇਰਲ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦੇ ਮੋਢੇ ਉੱਪਰ ਥਾਪੜਾ ਹੈ ਪ੍ਰਿਯੰਕਾ ਗਾਂਧੀ ਦਾ। ਜੀ ਹਾਂ, ਗਾਂਧੀ ਫੈਮਿਲੀ ਵਿੱਚੋਂ ਪ੍ਰਿਯੰਕਾ ਗਾਂਧੀ ਦਾ। ਕੀ ਦੋਸਤੋ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਵਿਛਾਈ ਗਈ ਬਸਾਤ ਵਿੱਚ Navjot singh sidhu ਕਿੰਗ ਹੋਣਗੇ? ਮਤਲਬ ਪੰਜਾਬ ਵਿੱਚ ਕਾਂਗਰਸ ਵੱਲੋਂ ਮੁੱਖ ਮੰਤਰੀ ਦੇ ਚਿਹਰੇ, ਜੀ ਹਾਂ, ਮੁੱਖ ਮੰਤਰੀ ਦਾ ਚਿਹਰਾ ਹੋਣਗੇ ਉਹ। ਪਰ ਨਾਲ ਹੀ ਦੋਸਤੋ, ਦਲਿਤ ਵੋਟਾਂ ਲਈ ਦਲਿਤ ਚਿਹਰਾ Charanjit singh channi, ਉਹਨਾਂ ਨੂੰ ਵੀ ਤਾਂ ਪ੍ਰਮੋਟ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਵੀ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਦੇ ਦਾਅਵੇਦਾਰ ਵਜੋਂ ਪ੍ਰਚਾਰਿਆ ਜਾ ਰਿਹਾ ਹੈ। ਕੀ ਜੋ ਕੀ ਜੋ ਥੰਬਨੇਲ ਵਿੱਚ ਦਰਸਾਇਆ ਗਿਆ ਹੈ, ਕੀ ਇਹੋ ਸਿਨੈਰੀਓ ਹੋਵੇਗਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਪੰਜਾਬ ਕਾਂਗਰਸ ਦਾ? ਅੱਜ ਦੀ ਵੀਡੀਓ ਵਿੱਚ ਇਸ ਵਿਸ਼ੇ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਕੁਝ ਨੂੰ ਹੋ ਸਕਦਾ ਹੈ ਕਿ ਇਹ ਗੱਲ ਥੋੜ੍ਹੀ ਵਧਾ ਕੇ ਅਤੇ ਬਹੁਤ ਜਲਦੀ ਕਰ ਦਿੱਤੀ ਗਈ ਲੱਗਦੀ ਹੋਵੇ, ਪਰ ਦੋਸਤੋ, ਖੇਡ ਖੇਡਣ ਤੋਂ ਪਹਿਲਾਂ ਬਸਾਤ ਤਾਂ ਵਿਛਾਈ ਹੀ ਜਾਂਦੀ ਹੈ, ਆਪਣੇ ਆਪਣੇ ਮੋਹਰੇ ਫਿੱਟ ਕੀਤੇ ਜਾਂਦੇ ਹਨ। ਪੰਜਾਬ ਵਿੱਚ ਵੀ ਦੋਸਤੋ ਇਹੋ ਕੁਝ ਹੋ ਰਿਹਾ ਹੈ। ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੜ੍ਹ ਪੀੜਤਾਂ ਦੀ ਮਦਦ ਦੇ ਨਾਂ ਹੇਠ ਆਪਣੀ ਸਿਆਸੀ, ਜੀ ਹਾਂ, ਆਪਣਾ ਸਿਆਸੀ ਆਧਾਰ ਮੁੜ ਤੋਂ ਤਿਆਰ ਕਰਨ ਦੀ ਕੋਸ਼ਿਸ਼ ਵਿੱਚ ਲੱਗਾ ਹੋਇਆ ਹੈ, ਤਾਂ ਆਮ ਆਦਮੀ ਪਾਰਟੀ, ਜੀ ਹਾਂ, ਆਮ ਆਦਮੀ ਪਾਰਟੀ ਪੰਜਾਬ ਵਿੱਚ ਆਪਣੀਆਂ ਪ੍ਰਾਪਤੀਆਂ ਦੱਸਣ ਦੀ ਥਾਂ ਭਾਜਪਾ ਨੂੰ, ਬੀਜੇਪੀ ਨੂੰ ਪੰਜਾਬ ਦਾ ਸਾਬਤ ਕਰਨ ਵਿੱਚ ਪੂਰੀ ਲੱਗੀ ਹੋਈ ਹੈ। ਬੀਜੇਪੀ ਤੋਂ ਡਰ ਕਿਤੇ ਨਾ ਕਿਤੇ ਅੰਦਰ ਉਸਦੇ ਬੈਠਿਆ ਹੀ ਹੋਇਆ ਹੈ। ਕਿਧਰੇ ਪੰਜਾਬੀ, ਜਿਵੇਂ ਪਹਿਲਾਂ ਉਹਨਾਂ ਨੇ ਕਾਂਗਰਸੀਆਂ ਅਕਾਲੀਆਂ ਤੋਂ ਸਤਿਆਂ ਹੋਇਆਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਦਿੱਤਾ, ਕਿਧਰੇ ਪੰਜਾਬ ਦੇ ਲੋਕ ਭਾਜਪਾ ਵੱਲ ਆਕਰਸ਼ਿਤ ਨਾ ਹੋ ਜਾਣ ਕਿ ਇੱਕ ਵਾਰ ਇਹਨਾਂ ਨੂੰ ਵੀ ਟਰਾਈ ਕਰਕੇ ਵੇਖ ਲਈਏ। ਇਸੇ ਕਰਕੇ ਉਹਨਾਂ ਦੀ ਛਵੀ ਵਿਗਾੜਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਪੰਜਾਬ ਵਿੱਚ। ਇਸੇ ਕਰਕੇ ਦੋਸਤੋ, ਪੰਜਾਬ ਵਿੱਚ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਇਹ ਸਾਰੇ ਰਲ ਮਿਲ ਕੇ ਐਂਟੀ ਬੀਜੇਪੀ ਮਾਹੌਲ ਪੰਜਾਬ ਵਿੱਚ ਸਿਰਜਣ ਵਿੱਚ ਲੱਗੇ ਰਹਿੰਦੇ ਹਨ। ਦੋ ਹਜ਼ਾਰ ਸਤਾਈ ਭਾਵੇਂ ਦੂਰ ਹੈ, ਪਰ ਕਿੰਨੀ ਕੁ ਦੂਰ, ਸਾਲ ਸਵਾ ਸਾਲ ਦੀ ਤਾਂ ਗੱਲ ਹੈ ਦੋਸਤੋ। ਇਸ ਨੂੰ ਵੇਖਦੇ ਹੋਏ ਪੰਜਾਬ ਵਿੱਚ ਕਾਂਗਰਸ ਪਾਰਟੀ ਵੀ ਤਿਆਰੀਆਂ ਕਰ ਰਹੀ ਹੈ।
ਕਾਂਗਰਸ ਦੀ ਕੇਂਦਰੀ ਲੀਡਰਸ਼ਿਪ ਕੌਣ ਹੈ ਉਸ ਵਿੱਚ ਹੁਣ ਦੋਸਤੋ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਉਹ ਇਸ ਕਾਰਜ ਵਿੱਚ ਡਟ ਗਏ ਲੱਗਦੇ ਹਨ। ਸੋਨੀਆ ਗਾਂਧੀ ਹੁਣ ਦੋਸਤੋ ਬੈਕ ਸੀਟ ਤੇ ਆ ਗਈ ਲੱਗਦੀ ਹੈ। ਕਾਰਨ ਇੱਕ ਤਾਂ ਉਹਨਾਂ ਦੀ ਵੱਧਦੀ ਹੋਈ ਉਮਰ ਜਾਂ ਫਿਰ ਬਿਮਾਰੀ ਜਾਂ ਜਾਂ ਫਿਰ ਦੋਸਤੋ ਔਲਾਦ ਦਾ ਨਿਕੰਮਾ ਨਿਕਲਣਾ। ਕਿਵੇਂ ਰਾਹੁਲ ਗਾਂਧੀ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਲਗਾਤਾਰ ਹਾਰ ਤੋਂ ਹਾਰ ਪ੍ਰਾਪਤ ਕਰ ਰਹੀ ਹੈ। ਇੱਕ ਹਾਰ ਤੋਂ ਬਾਅਦ ਦੂਜੀ ਹਾਰ, ਇਸ ਦੇ ਰਿਕਾਰਡ ਰਾਹੁਲ ਗਾਂਧੀ ਵੱਲੋਂ ਬਣਾਏ ਜਾ ਰਹੇ ਹਨ। ਇਸੇ ਕਰਕੇ ਦੋਸਤੋ ਹੁਣ ਕਾਂਗਰਸ ਵਿੱਚ ਤਾਕਤ ਦੇ ਦੋ ਧੁਰੇ ਨਵੇਂ ਸਥਾਪਿਤ ਹੋ ਗਏ ਹਨ। ਬੇਸ਼ੱਕ ਤਾਕਤ ਮੁੱਖ ਧੜੇ ਰਾਹੁਲ ਗਾਂਧੀ ਦੇ ਹੱਥ ਹੀ ਹੈ, ਪਰ ਦੋਸਤੋ ਨਾਲ ਹੀ ਪ੍ਰਿਯੰਕਾ ਗਾਂਧੀ ਦਾ ਧੜਾ ਉਹ ਵੀ ਪੂਰੀ ਪਾਵਰ ਰੱਖਦਾ ਹੈ।
मोदी जी का क्या कहना, देश के पहले ऐसे प्रधानमंत्री हैं जो परमानेंट अपनी ही पीड़ा में परेशान रहते हैं। कर्नाटका गए, बड़ी लंबी लिस्ट ले गए कि भाई मुझे इतनी गालियां दी हैं। यहाँ आए, यहाँ भी कहने लगे मुझे इतनी गालियां दी हैं। रोते ही रहते हैं लगता है, रोते ही रहते हैं लगता है। खटाखट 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 खटाखट
खटाखट।
ਪਰਿਵਾਰ ਵਿੱਚ ਕਿਸੇ ਵੀ ਤਰ੍ਹਾਂ ਦਾ ਮਤਭੇਦ ਨਹੀਂ ਹੈ, ਇਹ ਪਰਸੈਪਸ਼ਨ ਲੋਕਾਂ ਵਿੱਚ ਬਣਾਇਆ ਜਾਂਦਾ ਹੈ, ਪਰ ਦੋਸਤੋ ਅੰਦਰ ਖਾਤੇ ਖਿੱਚ ਧੂਹ ਤਾਂ ਚੱਲਦੀ ਹੀ ਰਹਿੰਦੀ ਹੈ। ਹਾਂ, ਕੰਮ ਕਰ ਲੋਕ ਜਾਂ ਕਹੀਏ ਨਾ ਤਜਰਬੇਕਾਰ ਲੋਕ ਇਸ ਨੂੰ ਪਬਲਿਕ ਵਿੱਚ ਲੈ ਕੇ ਆ ਜਾਂਦੇ ਹਨ, ਜਿਵੇਂ ਬਿਹਾਰ ਵਿੱਚ ਦੋਸਤੋ ਲਾਲੂ ਪ੍ਰਸਾਦ ਦੇ ਦੋ ਪੁੱਤਰਾਂ ਨੇ ਕੀਤਾ ਹੈ। ਬਿਹਾਰ ਨੂੰ ਲੁੱਟ ਕੇ ਖਾ ਜਾਣ ਵਾਲੇ, ਚੰਗੀ ਭਲੀ ਸਟੇਟ ਨੂੰ ਬਰਬਾਦ ਕਰਕੇ ਜੰਗਲ ਰਾਜ ਬਣਾਉਣ ਵਾਲੇ ਲਾਲੂ ਪ੍ਰਸਾਦ ਯਾਦਵ, ਉਹਨਾਂ ਦੇ ਦੋ ਪੁੱਤਰ ਸੱਤਾ ਦੀ ਖਿੱਚਤਾਨ ਵਿੱਚ ਪਰਿਵਾਰ ਨੂੰ ਵੀ ਸ਼ਾਮਲ ਕਰ ਬੈਠੇ ਹਨ। ਪਰ ਫਿਲਹਾਲ ਦੋਸਤੋ ਗਾਂਧੀ ਫੈਮਿਲੀ ਵਿੱਚ ਇਹ ਕੁਝ ਵੇਖਣ ਨੂੰ ਨਹੀਂ ਮਿਲਿਆ। ਸੋਨੀਆ ਗਾਂਧੀ, ਉਹਨਾਂ ਦੇ ਪੁੱਤਰ ਰਾਹੁਲ ਗਾਂਧੀ ਅਤੇ ਉਹਨਾਂ ਦੀ ਪੁੱਤਰੀ ਪ੍ਰਿਯੰਕਾ ਗਾਂਧੀ, ਇਹਨਾਂ ਵਿੱਚ ਹਾਲੇ ਖਿੱਚ-ਧੂਹ ਜੱਗ ਜ਼ਾਹਰ ਨਹੀਂ ਹੋਈ ਹੈ। ਇੰਦਰਾ ਗਾਂਧੀ ਦੇ ਪੁੱਤਰਾਂ ਤੋਂ ਬਾਅਦ ਦੋਸਤੋ ਸੰਜੇ ਗਾਂਧੀ ਦੀ ਵਿਧਵਾ ਨੂੰ ਮੱਖਣ ਵਿੱਚੋਂ ਵਾਲ ਵਾਂਗੂ ਅੱਡ ਕਰਕੇ ਘਰੋਂ ਅਤੇ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਸੀ। ਕਾਂਗਰਸ ਪਾਰਟੀ ਦਾ ਰਾਜ ਭਾਗ ਦੋਸਤੋ ਰਾਜੀਵ ਗਾਂਧੀ ਦੀ ਫੈਮਿਲੀ ਨੂੰ ਸੌਂਪ ਦਿੱਤਾ ਗਿਆ। ਹੁਣ ਰਾਜੀਵ ਗਾਂਧੀ ਦੀ ਵਿਧਵਾ ਸੋਨੀਆ ਗਾਂਧੀ ਉਹ ਕਾਂਗਰਸ ਦੇ ਉੱਪਰ ਕਾਬਜ਼ ਹਨ। ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਪਾਰਟੀ ਵਿੱਚ ਦੋ ਪਾਵਰ ਸੈਂਟਰ ਬਣੇ ਹੋਏ ਹਨ, ਇਹ ਸਾਨੂੰ ਮੰਨਣਾ ਹੀ ਪੈਣਾ ਹੈ ਤੇ ਸੱਚਾਈ ਵੀ ਇਹੀ ਹੈ ਦੋਸਤੋ। ਇਹਨਾਂ ਹੀ ਦੋ ਪਾਵਰ ਸੈਂਟਰਾਂ ਵਿੱਚੋਂ ਇੱਕ ਦੋਸਤੋ ਪਾਵਰ ਸੈਂਟਰ ਹੈ ਪ੍ਰਿਯੰਕਾ ਗਾਂਧੀ। ਉਹਨਾਂ ਨਾਲ Navjot singh sidhu ਦੀ ਮੁਲਾਕਾਤ ਹੋਈ। ਮੁਲਾਕਾਤ ਚਰਚਾ ਦਾ ਵਿਸ਼ਾ ਬਣਨਾ ਵੀ ਸੀ ਅਤੇ ਬਣ ਵੀ ਗਈ ਹੈ ਤੇ ਹੁਣ ਚਰਚਾ ਹੋਣੀ ਸ਼ੁਰੂ ਹੋ ਗਈ ਹੈ। ਪੰਜਾਬ ਕਾਂਗਰਸ ਵਿੱਚ ਹਲਚਲ ਹੋਣੀ ਸ਼ੁਰੂ ਹੋ ਚੁੱਕੀ ਹੈ। ਕੀ Navjot singh sidhu ਨੂੰ ਉਹਨਾਂ ਉੱਪਰ ਪੰਜਾਬ ਵਿੱਚ ਥੋਪਿਆ ਜਾਵੇਗਾ? ਇਹ ਸਵਾਲ ਇਸ ਕਰਕੇ ਪੈਦਾ ਹੁੰਦਾ ਹੈ ਦੋਸਤੋ ਕਿਉਂਕਿ Navjot singh sidhu ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਸਿਆਸੀ ਪਿੜ ਤੋਂ ਬਾਹਰ ਚੱਲ ਰਹੇ ਸਨ। ਪਰਸਨਲ ਅਤੇ ਪ੍ਰੋਫੈਸ਼ਨਲ ਲਾਈਫ ਵਿੱਚ ਉਹ ਜ਼ਿਆਦਾ ਬਿਜੀ ਨਜ਼ਰ ਆ ਰਹੇ ਸਨ, ਪਰ ਪਬਲਿਕ ਲਾਈਫ ਵਿੱਚ ਬਤੌਰ ਨੇਤਾ ਹੋਣ ਤੇ ਉਹ ਕਿਧਰੇ ਨਜ਼ਰ ਨਹੀਂ ਆ ਰਹੇ ਸਨ, ਨਾ ਹੀ ਉਹਨਾਂ ਦੇ ਕਿਸੇ ਵੀ ਤਰ੍ਹਾਂ ਦੇ ਬਿਆਨ ਪਬਲਿਕ ਵਿੱਚ ਆ ਰਹੇ ਸਨ। ਅਚਾਨਕ ਹੀ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ। ਸਿਆਸੀ ਮਾਹਰਾਂ ਦਾ ਮੰਨਣਾ ਹੈ ਕਿ ਪੰਜਾਬ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਇੱਕ ਸੀਐਮ ਫੇਸ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। Navjot singh sidhu ਦੀ ਸਿਆਸੀ ਛਵੀ ਦੋਸਤੋ ਇੱਕ ਇਮਾਨਦਾਰ ਨੇਤਾ ਵਾਲੀ ਹੈ। ਉਹਨਾਂ ਉੱਪਰ ਕਿਸੇ ਵੀ ਤਰ੍ਹਾਂ ਦੇ ਭ੍ਰਿਸ਼ਟਾਚਾਰ ਦੇ ਦੋਸ਼ ਨਹੀਂ ਲੱਗੇ ਹਨ। ਬਾਕੀ ਦੋਸਤੋ ਕ੍ਰਿਕਟਰ ਤੇ ਸ਼ੋਬਿਜ਼ ਕਰਕੇ ਉਹ ਚਰਚਿਤ ਚਿਹਰਾ ਵੀ ਹਨ। ਇਸ ਤੋਂ ਇਲਾਵਾ ਦੋਸਤੋ ਜਦੋਂ ਪੰਜਾਬ ਵਿੱਚ ਕੈਪਟਨ ਅਮਰਿੰਦਰ ਦੀ ਸਰਕਾਰ ਕਾਂਗਰਸ ਸਰਕਾਰ ਹੁੰਦੀ ਸੀ ਤਾਂ ਉਹ ਪੰਜਾਬ ਕਾਂਗਰਸ ਵਿੱਚ ਨੰਬਰ ਦੋ ਦੀ ਹੈਸੀਅਤ ਰੱਖਦੇ ਰਹੇ। ਪਰ ਦੋਸਤੋ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ Charanjit singh channi ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ।
ਉਸ ਵੇਲੇ Navjot singh sidhu ਇਸ ਦਾ ਹੱਕ ਰੱਖਦੇ ਸਨ, ਪਰ ਉਹ ਆਪਣੇ ਹੱਥ ਮਲਦੇ ਰਹੇ, ਉਹਨਾਂ ਦੇ ਹੱਥ ਕੁਝ ਵੀ ਨਾ ਆਇਆ। ਕਿਸੇ ਵੀ ਅਹੁਦੇ ਨੂੰ ਲੈ ਕੇ ਉਹਨਾਂ ਨੇ ਲਗਭਗ ਨਾ ਵਿੱਚ ਹੀ ਸਿਰ ਹਿਲਾਇਆ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਉਹ ਮੁੱਖ ਮੰਤਰੀ ਦੇ ਅਹੁਦੇ ਦੇ ਦਾਅਵੇਦਾਰ ਹਨ।
साहिब आलम, मेरे सिद्धू जी, आप यहाँ बैठकर मुस्कुरा रहे हैं और हम कब से पुराने किले में बेसब्री से आपका इंतजार कर रहे थे।
हाँ जी। हाँ।
ਦੋਸਤੋ, Charanjit singh channi ਤੇ ਮੀਟੂ ਵਰਗੇ ਕਈ ਇਲਜ਼ਾਮ ਲੱਗੇ ਹੋਏ ਸਨ, ਪਰ ਇਸ ਸਭ ਦੇ ਬਾਵਜੂਦ ਵੀ Navjot singh sidhu ਦੀ ਥਾਂ ਤੇ Charanjit singh channi ਨੂੰ ਕੈਪਟਨ ਅਮਰਿੰਦਰ ਦੀ ਥਾਂ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ। ਕਾਰਨ ਉਹਨਾਂ ਦਾ ਦਲਿਤ ਹੋਣਾ ਸੀ। ਦਲਿਤ ਚਿਹਰਾ ਅਤੇ ਪੰਜਾਬ ਵਿੱਚ ਦਲਿਤਾਂ ਦੀ ਵਸੋਂ, ਉਹਨਾਂ ਦਾ ਪਰਸੈਂਟੇਜ ਵੇਖਦੇ ਹੋਏ Charanjit singh channi ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ। ਲਗਭਗ ਪੰਜ ਛੇ ਮਹੀਨੇ ਵਾਸਤੇ ਉਹ ਪੰਜਾਬ ਦੇ ਮੁੱਖ ਮੰਤਰੀ ਰਹੇ। ਦੋਸਤੋ, ਪੰਜ ਛੇ ਮਹੀਨੇ ਦੇ ਕਾਰਜਕਾਲ ਦੌਰਾਨ ਵੀ ਉਹਨਾਂ ਦੇ ਉੱਪਰ ਮੀਟੂ ਦੇ ਫੇਰ ਦੁਬਾਰਾ ਦੀ ਇਲਜ਼ਾਮ ਲੱਗੇ। ਇੱਕ ਮਹਿਲਾ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਇਲਜ਼ਾਮ ਲਗਾਇਆ ਸੀ। ਦੋਸਤੋ ਦੋ ਦੋਸਤੋ ਦੋ ਹਜ਼ਾਰ ਬਾਈ ਤੇਈ ਦੀਆਂ ਚੋਣਾਂ ਵੇਲੇ ਦਲਿਤ ਚਿਹਰਾ Charanjit singh channi ਉਹ ਦੋਵੇਂ ਥਾਵਾਂ ਤੋਂ ਲੜੇ ਸਨ ਤੇ ਦੋਵੇਂ ਥਾਵਾਂ ਤੋਂ ਹਾਰ ਗਏ ਬੁਰੀ ਤਰ੍ਹਾਂ। ਕਾਂਗਰਸ ਦਾ ਦਲਿਤ ਕਾਰਡ ਇਹਨਾਂ ਚੋਣਾਂ ਵਿੱਚ ਨਾ ਚੱਲਿਆ, ਪਰ ਦੋਸਤੋ Charanjit singh channi ਗਾਂਧੀ ਫੈਮਿਲੀ ਦੇ ਪੰਜਾਬ ਵਿੱਚ ਪਹਿਲੀ ਪਸੰਦ ਬਣੇ ਰਹੇ। ਦੋਸਤੋ, ਉਹਨਾਂ ਨੂੰ ਵੀ ਪ੍ਰਿਯੰਕਾ ਗਾਂਧੀ ਦੇ ਧੜੇ ਦਾ ਮੰਨਿਆ ਜਾਂਦਾ ਹੈ। Navjot singh sidhu ਵੀ ਉਸੇ ਧੜੇ ਵਿੱਚ ਹੁਣ ਸ਼ਾਮਲ ਹੋ ਗਏ ਹਨ। ਪਰ ਕੀ ਰਾਹੁਲ ਗਾਂਧੀ ਵਾਲਾ ਧੜਾ, ਕੀ ਰਾਹੁਲ ਗਾਂਧੀ ਦੇ ਸਿਆਸੀ ਮੰਡਲੀ, ਜੀ ਹਾਂ, ਜੋ ਮੰਡਲੀ ਰਾਹੁਲ ਗਾਂਧੀ ਨੂੰ ਘੇਰੀ ਰਹਿੰਦੀ ਹੈ, ਉਹ ਸਿਆਸੀ ਮੰਡਲੀ ਕੀ ਇਹਨਾਂ ਨੂੰ ਕੋਈ ਤਵੱਜੋ ਦੇਵੇਗੀ? ਪੰਜਾਬ ਵਿੱਚ ਦੋਸਤੋ ਰਾਜਾ ਵੜਿੰਗ ਵਾਲਾ ਧੜਾ ਵੀ ਵੱਡਾ ਧੜਾ ਹੈ। ਰਾਜੇ ਵੜਿੰਗ ਤੋਂ ਇਲਾਵਾ ਦੋਸਤੋ ਪ੍ਰਤਾਪ ਸਿੰਘ ਬਾਜਵਾ, ਮਾਝੇ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਧੜਾ ਵੀ ਆਪਣੀ ਦਾਅਵੇਦਾਰੀ ਪੇਸ਼ ਕਰਦਾ ਹੈ। ਇਹਨਾਂ ਤੋਂ ਇਲਾਵਾ ਦੋਸਤੋ ਦੁਆਬੇ ਦਾ ਇੱਕ ਧੜਾ, ਉਹ ਵੀ ਐਕਟਿਵ ਰਹਿੰਦਾ ਹੈ ਤਕਰੀਬਨ ਹਰ ਚੋਣਾਂ ਵੇਲੇ। ਇਹ ਜੋ ਵੱਖ-ਵੱਖ ਧੜੇ ਪੰਜਾਬ ਵਿੱਚ ਐਕਟਿਵ ਹਨ ਦੋਸਤੋ, ਇਹਨਾਂ ਦੇ ਨੇਤਾ ਮੰਨੇ ਜਾਂਦੇ ਹਨ ਰਾਹੁਲ ਗਾਂਧੀ। ਇਹ ਵੀ ਪੰਜਾਬ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਖਿਲਾਰਾ ਪਾਉਣਗੇ ਹੀ। ਬੇਸ਼ੱਕ ਸਾਰੇ ਇਹ ਇੱਕ ਦਿਸਣ ਦੀ ਕੋਸ਼ਿਸ਼ ਕਰਨਗੇ, ਪਰ ਅੰਦਰੋਂ ਅੰਦਰ ਇੱਕ ਦੂਜੇ ਦੀ ਲੱਤ ਤਾਂ ਖਿੱਚਣਗੇ ਹੀ। ਦੋਸਤੋ, ਜੇ ਇਹ ਸਭ ਕੁਝ ਇੰਜੇ ਚੱਲਦਾ ਰਿਹਾ, ਦੋ ਹਜ਼ਾਰ ਸਤਾਈ ਵੇਲੇ ਇਹ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹੇ, ਤਾਂ ਦੋਸਤੋ ਪੰਜਾਬ ਵਿੱਚ ਕਾਂਗਰਸ ਦੇ ਹੱਥੋਂ ਸੱਤਾ, ਜੀ ਹਾਂ, ਸੱਤਾ ਦੂਰ ਹੋ ਸਕਦੀ ਹੈ। ਉੱਪਰੋਂ ਥੋਪੇ ਗਏ Navjot singh sidhu ਨੂੰ ਕੀ ਇਹ ਸਾਰੇ ਨੇਤਾ ਪੰਜਾਬ ਵਿੱਚ ਸਵੀਕਾਰ ਕਰ ਲੈਣਗੇ? ਵੈਸੇ ਵੀ ਦੋਸਤੋ Navjot singh sidhu ਬੜਬੋਲੇ ਸੁਭਾਅ ਦੇ ਮੰਨੇ ਜਾਂਦੇ ਹਨ। ਇਹੋ ਜਿਹੇ ਵਿਅਕਤੀ ਦੋਸਤੋ ਲੜਾਈ ਝਗੜੇ ਨੂੰ ਤਾਂ ਲੀਡ ਕਰ ਸਕਦੇ ਹਨ, ਪਰ ਸਰਕਾਰਾਂ, ਸੱਤਾ, ਜੀ ਹਾਂ, ਉਹਨਾਂ ਨੂੰ ਚਲਾਉਣਾ ਬੜਾ ਔਖਾ ਹੁੰਦਾ ਹੈ ਇਹੋ ਜਿਹੇ ਲੋਕਾਂ ਲਈ। ਜੋ ਸਭ ਦੀ ਸੁਣਦਾ ਹੋਵੇ, ਭਾਵੇਂ ਆਪਣੀ ਹੀ ਕਰਦਾ ਹੋਵੇ, ਇਹੋ ਜਿਹੇ ਵਿਅਕਤੀ ਨੂੰ ਹੀ ਸੱਤਾ ਦੇ ਉੱਪਰ ਬਿਠਾਉਣਾ ਠੀਕ ਰਹਿੰਦਾ ਹੁੰਦਾ ਹੈ। ਉਹੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲ ਸਕਦਾ ਹੈ। ਬਾਕੀ ਦੋਸਤੋ, ਜੇ ਕਾਂਗਰਸ ਦੀ ਟੋਪ ਲੀਡਰਸ਼ਿਪ ਨੇ ਇਹਨਾਂ ਨੂੰ ਪੰਜਾਬ ਵਿੱਚ ਸੀਐਮ ਚਿਹਰਾ ਬਣਾ ਕੇ ਥੋਪ ਦਿੱਤਾ, ਤਾਂ ਦੋਸਤੋ ਮਜਬੂਰੀ ਵਿੱਚ ਸਭ ਨੂੰ, ਜੀ ਹਾਂ, Navjot singh sidhu ਨੂੰ ਤਕਰੀਬਨ ਆਪਣਾ ਆਗੂ ਮੰਨਣਾ ਹੀ ਪਵੇਗਾ ਤੇ ਉਹਨਾਂ ਦੇ ਨਾਲ ਚੱਲਣਾ ਹੀ ਪਵੇਗਾ। ਦੋਸਤੋ, ਰਾਜਨੀਤੀ ਵਿੱਚ ਕੁਝ ਵੀ ਹੋ ਸਕਦਾ ਹੈ। ਹੋ ਸਕਦਾ ਹੈ ਕਿ ਬਾਕੀ ਮੈਂਬਰਾਂ ਨੂੰ ਇਹ ਕਿਹਾ ਜਾਵੇ ਕਿ ਭਵਿੱਖ ਵਿੱਚ ਜੋ ਵੀ ਮੁੱਖ ਮੰਤਰੀ ਹੋਵੇਗਾ ਉਸ ਦਾ ਫੈਸਲਾ ਟੋਪ ਲੀਡਰਸ਼ਿਪ ਕਰੇਗੀ ਚੋਣਾਂ ਜਿੱਤਣ ਤੋਂ ਬਾਅਦ, ਪਰ ਅੰਦਰ ਖਾਤੇ ਇਹ ਸੁਨੇਹਾ ਦੇ ਦਿੱਤਾ ਜਾਵੇਗਾ ਕਿ Navjot singh sidhu ਹੀ ਉਹ ਪੰਜਾਬ ਦੇ ਭਵਿੱਖ ਦੇ ਮੁੱਖ ਮੰਤਰੀ ਹੋਣਗੇ।
ਦੋਸਤੋ, ਚਲੋ ਮੰਨ ਲੈਂਦੇ ਹਾਂ ਕਿ ਹਾਈ ਕਮਾਂਡ ਨੇ ਮਿਸਟਰ Navjot singh sidhu ਨੂੰ ਦੋ ਹਜ਼ਾਰ ਸਤਾਈ ਵਿੱਚ ਸੀਐਮ ਚਿਹਰਾ ਬਣਾ ਦਿੱਤਾ, ਤਾਂ ਦੋਸਤੋ ਦਲਿਤ ਚਿਹਰਾ, ਦਲਿਤ ਵੋਟਰ ਉਹ ਪੰਜਾਬ ਵਿੱਚ ਉਹਨਾਂ ਨੂੰ ਕਿਵੇਂ ਪ੍ਰਾਪਤ ਹੋਣਗੇ? ਕਿਉਂਕਿ Charanjit singh channi ਨੂੰ ਕਾਂਗਰਸ ਪਾਰਟੀ, ਕਾਂਗਰਸ ਹਾਈ ਕਮਾਂਡ ਬੜੇ ਲੰਮੇ ਸਮੇਂ ਤੋਂ, ਪਿਛਲੇ ਲੰਮੇ ਸਮੇਂ ਤੋਂ ਦਲਿਤ ਚਿਹਰੇ ਵਜੋਂ ਪੰਜਾਬ ਵਿੱਚ ਸਥਾਪਿਤ ਕਰਨ ਉੱਪਰ ਲੱਗੀ ਹੋਈ ਹੈ। ਬਾਹਰ ਦੀਆਂ ਸਟੇਟਾਂ ਵਿੱਚ ਵੀ ਉਹਨਾਂ ਨੂੰ ਦਲਿਤ ਚਿਹਰੇ ਵਜੋਂ ਲਿਜਾਇਆ ਅਤੇ ਪ੍ਰਚਾਰਿਆ ਜਾਂਦਾ ਹੈ। ਬਾਕੀ ਬਾਕੀ ਇਹਨਾਂ ਦੇ ਕ੍ਰਿਪਟੋ ਕ੍ਰਿਸਚਨ ਹੋਣ ਦੇ ਵੀ ਸ਼ੰਕੇ ਕੀਤੇ ਜਾਂਦੇ ਹਨ। ਦੋਸਤੋ, ਪੰਜਾਬ ਵਿੱਚ ਦਲਿਤ ਵੋਟਰ ਅਤੇ ਹੁਣ ਵੱਡੀ ਗਿਣਤੀ ਵਿੱਚ ਈਸਾਈ ਵੋਟਰ ਉਹ ਕਾਂਗਰਸ ਆਪਣੇ ਵੱਲ ਕਿਵੇਂ ਖਿੱਚੇਗੀ? ਇਸ ਲਈ ਦੋਸਤੋ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਕਾਂਗਰਸ Charanjit singh channi ਨੂੰ ਕੋਈ ਮਹੱਤਵਪੂਰਨ ਅਹੁਦਾ ਉਹ ਦੇਣ ਦਾ ਵਾਅਦਾ ਕਰੇਗੀ ਹੀ। ਦੋਸਤੋ, Charanjit singh channi ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਹਨ। ਜਾਂ ਤਾਂ ਉਹਨਾਂ ਨੂੰ ਮੁੱਖ ਮੰਤਰੀ ਦਾ ਪਦ ਜਾਂ ਫਿਰ ਡਿਪਟੀ ਸੀਐਮ ਦਾ ਪਦ ਉਹ ਜ਼ਰੂਰ ਦੇਣ ਦਾ ਵਾਅਦਾ ਕੀਤਾ ਜਾਵੇਗਾ, ਤਾਂ ਹੀ ਉਹ ਦਲਿਤ ਵੋਟਰ ਅਤੇ ਈਸਾਈ ਵੋਟਰ ਇੱਕ ਮੁਸ਼ਤ ਕਾਂਗਰਸ ਨੂੰ ਪੈਣਗੇ। ਤੁਹਾਡਾ ਕੀ ਮੰਨਣਾ ਹੈ ਦੋਸਤੋ, Charanjit singh channi ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਪੰਜਾਬ ਕਾਂਗਰਸ ਵੱਲੋਂ ਮੁੱਖ ਮੰਤਰੀ ਦੇ ਦਾਅਵੇਦਾਰ ਹੋਣਗੇ ਜਾਂ ਡਿਪਟੀ ਸੀਐਮ ਆਫ ਪੰਜਾਬ ਦੇ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ। ਅੰਤ ਵਿੱਚ ਦੋਸਤੋ, ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਬਣਨ ਦਾ ਫੈਸਲਾ ਉਹ ਤਾਂ ਸਰਕਾਰ ਬਣਨ ਤੇ ਹੀ ਹੋਵੇਗਾ। ਕੀ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਵਿੱਚ ਕੰਪਲੀਟ ਮੈਜੋਰਟੀ ਪ੍ਰਾਪਤ ਕਰ ਸਕੇਗੀ? ਉਸ ਤੋਂ ਬਾਅਦ ਹੀ ਤਾਂ ਇਹ ਆਪਣਾ ਦਾਅਵਾ ਠੋਕ ਸਕੇਗੀ ਸਰਕਾਰ ਬਣਾਉਣ ਲਈ। ਦੋਸਤੋ, ਪੰਜਾਬ ਵਿੱਚ ਜਿਵੇਂ ਈਸਾਈ ਹੋ ਚੁੱਕੇ ਲੋਕਾਂ ਦੀ ਗਿਣਤੀ ਵਧੀ ਹੈ, ਪੰਜਾਬ ਵਿੱਚ ਪ੍ਰਵਾਸੀ ਉਹਨਾਂ ਵਿੱਚੋਂ ਵੀ ਬਹੁਤੇ ਮੁਸਲਮਾਨ ਹਨ, ਉਹ ਪੱਕਾ ਹੀ ਕਾਂਗਰਸ ਨੂੰ ਵੋਟ ਕਰਨਗੇ। ਹਿੰਦੂਵਾਦੀ ਪਾਰਟੀ ਦਾ ਠੱਪਾ ਲਵਾ ਚੁੱਕੀ ਭਾਜਪਾ ਜਾਂ ਫਿਰ ਦੋਸਤੋ ਸਿੱਖਾਂ ਦੀ ਨੁਮਾਇੰਦਗੀ ਦਾ ਦਾਅਵਾ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਇਹ ਵੋਟ ਪ੍ਰਾਪਤ ਨਹੀਂ ਹੋਣਗੇ। ਇੰਜ ਦੋਸਤੋ, ਆਮ ਆਦਮੀ ਪਾਰਟੀ ਤੋਂ ਸਤੇ ਹੋਏ anti Aam Aadmi party vote ਉਹ ਵੀ ਤਾਂ ਕਾਂਗਰਸ ਨੂੰ ਹੀ ਪ੍ਰਾਪਤ ਹੋਣ ਦੀ ਵੱਡੀ ਸੰਭਾਵਨਾ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ। ਬਾਕੀ ਦੋਸਤੋ, ਕਿਉਂਕਿ ਪੰਜਾਬ ਵਿੱਚ ਤਕੜੀ ਧਿਰ ਸ਼੍ਰੋਮਣੀ ਅਕਾਲੀ ਦਲ ਉਹ ਲਗਾਤਾਰ ਆਤਮਘਾਤੀ ਕਦਮ ਚੁੱਕ ਰਿਹਾ ਹੈ ਸਿਆਸਤ ਵਿੱਚ। ਘੱਟ ਹੁੰਦੀ ਜਾ ਰਹੀ ਸਿੱਖ ਵਸੋਂ ਦੇ ਵੋਟਾਂ ਲਈ ਉਹ ਜੂਝ ਰਿਹਾ ਹੈ ਅਤੇ ਹਿੰਦੂ ਵੋਟਰਾਂ ਅਤੇ ਕਾਮਨ ਵੋਟਰ ਜਿਨ੍ਹਾਂ ਵਿੱਚ ਘੱਟ ਕੱਟੜ ਮਜ਼੍ਹਬੀ ਲੋਕਾਂ ਦੇ ਵੋਟ ਆਉਂਦੇ ਹਨ, ਉਹ ਉਹਨਾਂ ਤੋਂ ਲਗਭਗ ਪੱਲਾ ਛੁਡਾਉਂਦਾ ਹੀ ਜਾ ਰਿਹਾ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਦੋਸਤੋ ਸ਼੍ਰੋਮਣੀ ਅਕਾਲੀ ਦਲ ਮੌਜੂਦਗੀ ਤਾਂ ਦਿਖਾ ਸਕਦਾ ਹੈ, ਪਰ ਸਰਕਾਰ ਨਹੀਂ ਬਣਾ ਸਕਦਾ। ਪੰਜਾਬ ਵਿੱਚ ਬਾਕੀ ਦਲਾਂ ਦੇ ਵਾਂਗ ਦੋਸਤੋ ਸ਼੍ਰੋਮਣੀ ਅਕਾਲੀ ਦਲ ਵੀ ਪੰਜਾਬ ਵਿੱਚ ਭਾਜਪਾ ਦੇ ਪੈਰ ਲੱਗਣ ਨਹੀਂ ਦੇ ਰਿਹਾ ਅਤੇ ਉਸ ਕੋਲ ਆਪਣੇ ਕੋਲ ਪਾਵਰ ਹੈ ਨਹੀਂ ਕਿ ਉਹ ਇਕੱਲਾ ਆਪਣੀ ਮੈਜੋਰਟੀ ਦੇ ਸਿਰ ਤੇ ਸਰਕਾਰ ਬਣਾ ਸਕੇ। ਇੰਜ ਦੋਸਤੋ ਪੰਜਾਬ ਵਿੱਚ ਮੈਦਾਨ ਕਾਂਗਰਸ ਅਤੇ ਆਮ ਆਦਮੀ ਪਾਰਟੀ ਲਈ ਖੁੱਲ੍ਹਾ ਛੱਡਿਆ ਜਾ ਰਿਹਾ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ। ਸ਼੍ਰੋਮਣੀ ਅਕਾਲੀ ਦਲ ਵਾਂਗ ਹੋ ਸਕਦਾ ਹੈ ਕਿ ਦੋਸਤੋ ਇਸ ਵਾਰ ਭਾਜਪਾ, ਜੀ ਹਾਂ ਬੀਜੇਪੀ, ਪੰਜਾਬ ਵਿੱਚ ਆਪਣੀ ਮੌਜੂਦਗੀ ਪਹਿਲਾਂ ਵਾਂਗ ਜਾਂ ਉਸ ਤੋਂ ਵੀ ਵੱਧ ਦਿਖਾਉਣ ਵਿੱਚ ਸਫਲ ਹੋ ਜਾਵੇ, ਪਰ ਦੋਸਤੋ ਮੁੱਖ ਮੈਦਾਨ ਆਮ ਆਦਮੀ ਪਾਰਟੀ ਅਤੇ ਕਾਂਗਰਸ ਲਈ ਹੀ ਖੁੱਲ੍ਹਾ ਹੈ। ਹਾਂ, ਜੇ ਕੋਈ ਨਵੀਂ ਧਿਰ, ਨਵਾਂ ਪਲੇਅਰ ਐਂਟਰ ਨਹੀਂ ਹੁੰਦਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ। ਬਾਕੀ ਦੋਸਤੋ ਜੇ ਕਾਂਗਰਸ ਜਿੱਤ ਦੇ ਨੇੜੇ ਜਾਂਦੀ ਹੈ ਤਾਂ ਪੰਜਾਬ ਨੂੰ ਕੌਣ ਨਵਾਂ ਐਜ਼ ਏ ਸੀਐਮ ਜਾਂ ਡਿਪਟੀ ਸੀਐਮ ਮਿਲੇਗਾ ਮੁੱਖ ਮੰਤਰੀ ਬਣਨ ਲਈ, ਸਿੱਧੂ ਜਾਂ ਚੰਨੀ? ਸ਼ਾਇਦ ਸਿੱਧੂ ਸਾਹਿਬ ਹੀ ਮੁੱਖ ਮੰਤਰੀ ਦੀ ਦਾਅਵੇਦਾਰੀ ਠੋਕਣਗੇ, ਕਿਉਂਕਿ ਦੋਸਤੋ ਉਹਨਾਂ ਨੂੰ ਇਸ ਤੋਂ ਥੱਲੇ ਸਬਰ ਹੀ ਨਹੀਂ ਆਵੇਗਾ, ਕਿਉਂਕਿ ਕੈਪਟਨ ਅਮਰਿੰਦਰ ਸਰਕਾਰ ਵੇਲੇ ਵੀ ਉਹਨਾਂ ਨੂੰ ਡਿਪਟੀ ਸੀਐਮ ਦਾ ਪਦ ਦੱਸਦੇ ਹਨ ਕਿ ਆਫਰ ਕੀਤਾ ਗਿਆ ਸੀ, ਪਰ ਉਹਨਾਂ ਨੇ ਸਵੀਕਾਰ ਨਹੀਂ ਕੀਤਾ। ਇੰਜ ਜੇ ਉਹ ਦੁਬਾਰਾ ਦੀ ਐਕਟਿਵ ਹੁੰਦੇ ਹਨ ਤਾਂ ਇਸ ਵਾਰ ਮੁੱਖ ਮੰਤਰੀ ਪਦ ਦੇ ਉਹੀ ਮੁੱਖ ਦਾਅਵੇਦਾਰ ਹੋਣਗੇ।
ਪਰ ਪੰਜਾਬ ਦੀ ਸਿਆਸਤ ਵਿੱਚ ਚੰਨੀ ਸਾਹਿਬ ਉਹਨਾਂ ਦੀ ਵੀ ਤਾਂ ਪੂਰੀ ਮੌਜੂਦਗੀ ਰਹੇਗੀ, ਉਹ ਵੀ ਤਾਂ ਇੱਕ ਸਨਮਾਨਿਤ ਸ਼ਖਸੀਅਤ ਹਨ। ਪਰ ਪੰਜਾਬ ਵਿੱਚ ਦੋਸਤੋ ਚੰਨੀ ਸਾਹਿਬ ਉਹਨਾਂ ਦੀ ਵੀ ਤਾਂ ਸ਼ਖਸੀਅਤ ਕਾਂਗਰਸ ਵਿੱਚ ਬਹੁਤ ਵੱਡੀ ਬਣ ਚੁੱਕੀ ਹੈ। ਕੀ ਕਾਂਗਰਸ ਉਹਨਾਂ ਨੂੰ ਇਗਨੋਰ ਕਰ ਸਕਦੀ ਹੈ? ਬਿਲਕੁਲ ਨਹੀਂ। ਹੋ ਸਕਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ deputy C M of Punjab Charanjit Singh Channi ਹੋਣ ਕਾਂਗਰਸ ਪਾਰਟੀ ਵੱਲੋਂ। ਇਸ ਲਈ ਬਕਾਇਦਾ ਦੋਸਤੋ ਰਾਜਨੀਤੀ 'ਚ ਇਸ ਤਰ੍ਹਾਂ ਦੇ ਪਿਆਦੇ ਫਿੱਟ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ ਕਾਂਗਰਸ ਪਾਰਟੀ ਵੱਲੋਂ। ਤੁਸੀਂ ਆਪਣੀ ਰਾਏ ਦੋਸਤੋ ਕਮੈਂਟ ਕਰਕੇ ਹੋਰਾਂ ਨਾਲ ਵੀ ਸ਼ੇਅਰ ਕਰ ਸਕਦੇ ਹੋ। ਜੇ ਦੋਸਤੋ ਵੀਡੀਓ ਠੀਕ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰੋ, ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਪਹਿਲਾਂ ਰਿਕਸ਼ੇ ਹੁੰਦੇ ਸੀ, ਮੇਰੇ ਬਾਪੂ ਦਾ ਵੀ ਟੈਂਟ ਸਟੋਰ ਸੀ, ਅਸੀਂ ਰਿਕਸ਼ਾ ਮੈਂ ਬੜਾ ਚਲਾਇਆ, ਮੈਂ ਵੀ ਤੁਹਾਡੇ ਵਿੱਚ ਦਾ ਹੀ ਹਾਂ, ਮੈਂ ਵੀ ਰਿਕਸ਼ਾ ਚਲਾਉਂਦਾ ਰਿਹਾ।
ਹੈ ਉਹਨੇ ਕਦੇ ਘਰ ਦੇ ਵਿੱਚ ਮੱਝਾਂ ਰੱਖੀਆਂ? ਮੈਨੂੰ ਸੁਣੋ ਇੱਕ ਮਿੰਟ, ਮੈਨੂੰ ਧਾਰ ਵੀ ਚੋਣੀ ਆਉਂਦੀ ਹੈ, ਮੈਨੂੰ ਸੰਨੀ ਵੀ ਕਰਨੀ ਆਉਂਦੀ ਹੈ। ਮੈਨੂੰ ਪਤਾ ਹੈ ਕਿ ਜੇ ਮੈਂਸ ਦੁੱਧ ਨਾ ਦਵੇ ਤਾਂ ਟੀਕਾ ਕਿਵੇਂ ਲਾਈਏ, ਮੈਨੂੰ ਲਾਉਣਾ ਆਉਂਦਾ ਹੈ ਤੇ ਮੈਨੂੰ ਦੁੱਧ ਵੀ ਚੋਣਾ ਆਉਂਦਾ ਹੈ ਤੇ ਮੈਨੂੰ ਪਤਾ ਹੈ ਕਿ ਹਾਰੇ ਦੇ ਵਿੱਚ ਦੁੱਧ ਕਿਵੇਂ ਪੱਕਦਾ ਲਾਲ ਹੁੰਦਾ ਤੇ ਕਿਵੇਂ ਮੈਂ ਆਪਣੀ ਮਾਂ ਤੋਂ ਥੋੜ੍ਹਾ ਜਿਹਾ ਪਾਸੇ ਹੋ ਕੇ ਉਹਨੂੰ ਚੋਰੀ ਕਰਕੇ ਪੀਂਦਾ ਸੀ। ਇਸ ਕਰਕੇ ਆਮ ਆਦਮੀ ਕਿਸ ਤਰ੍ਹਾਂ ਰਹਿੰਦਾ ਹੈ।
ਪੰਜਾਬੀਆਂ ਦੀ ਬਹੂ ਹੈ, ਇਸ ਲਈ ਤਕੜੇ ਹੋ ਕੇ ਇੱਕ ਪਾਸੇ ਹੋ ਜਾਓ ਪੰਜਾਬੀਓ। ਇਹ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।